ਗ੍ਰੇਟਰ ਨੋਇਡਾ ਵਿੱਚ ਦਾਜ ਦੀ ਮੰਗ ਨੂੰ ਲੈ ਕੇ ਜਿੰਦਾ ਸਾੜ ਦਿੱਤੀ ਗਈ ਨਿੱਕੀ ਭਾਟੀ ਦੇ ਮਾਮਲੇ ਨੇ ਇੱਕ ਨਵਾਂ ਮੋੜ ਲੈ ਲਿਆ। ਦਾਜ ਪ੍ਰਥਾ ਹਾਲਾਂਕਿ ਸਾਡੇ ਸਮਾਜ ਵਿੱਚ ਇਸ ਨੂੰ ਖਤਮ ਕਰ ਦਿੱਤਾ ਗਿਆ ਹੈ, ਪਰ ਕੁਝ ਘਟੀਆ ਮੈਂਟੈਲਿਟੀ ਦੇ ਲੋਕ ਅੱਜ ਵੀ ਇਸੇ ਹੀ ਪ੍ਰਥਾ ਨੂੰ ਪ੍ਰਮੋਟ ਕਰ ਰਹੇ ਨੇ। ਨਿੱਕੀ ਭਾਟੀ ਦਾ 2016 ਵਿੱਚ ਵਿਆਹ ਹੋਇਆ ਤੇ ਉਸ ਦੇ ਪਰਿਵਾਰ ਵੱਲੋਂ ਉਸ ਦੇ ਸਹੁਰਾ ਪਰਿਵਾਰ ਨੂੰ ਇੱਕ ਸਕਾਰਪੀਓ ਐਸਯੂਵੀ, ਮੋਟਰਸਾਈਕਲ ਤੇ ਕੁਝ ਸੋਨੇ ਦੇ ਗਹਿਣੇ ਦਿੱਤੇ ਗਏ ਸੀ। ਹੁਣ ਇੱਥੇ ਸਵਾਲ ਇਹ ਬਣਦਾ ਹੈ ਕਿ ਇਸ ਵਿੱਚ ਗਲਤੀ ਕਿਸ ਪਰਿਵਾਰ ਦੀ ਸੀ? ਕਿ ਨਿੱਕੀ ਭਾਟੀ ਦੇ ਪਰਿਵਾਰ ਵੱਲੋਂ ਉਸ ਦੇ ਵਿਆਹ ਸਮੇਂ ਉਸ ਦੇ ਸਹੁਰਾ ਪਰਿਵਾਰ ਨੂੰ ਦਾਜ ਦੇਣਾ ਚਾਹੀਦਾ ਸੀ? ਨਿੱਕੀ ਭਾਟੀ ਨੂੰ ਉਸ ਦੇ ਨਾਬਾਲਗ ਬੱਚੇ ਦੇ ਸਾਹਮਣੇ ਮਾਰਿਆ ਜਾਂਦਾ ਸੀ। ਆਖਿਰ ਕੀ ਬੀਤਦੀ ਹੋਵੇਗੀ ਉਸ ਮਾਂ ਤੇ, ਜਾਂ ਫਿਰ ਇਹੋ ਜਿਹੀ ਘਟਨਾ ਨੇ ਬੱਚੇ ਅੰਦਰ ਕਿਹੋ ਜਿਹੀ ਮੈਂਟੈਲਿਟੀ ਨੂੰ ਜਨਮ ਦਿੱਤਾ ਹੋਵੇਗਾ? ਨਿੱਕੀ ਭਾਟੀ ਦੇ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਉਸ ਦੀ ਹੱਤਿਆ ਉਸ ਦੇ ਪਤੀ ਵਿਪਨ ਭਾਟੀ, ਭਰਾ ਰੋਹਿਤ, ਮਾਂ ਅਤੇ ਪਿਤਾ ਨੇ ਕੀਤੀ ਹੈ। ਅੱਗੇ ਵੇਖਦੇ ਹਾਂ ਇਹਨਾਂ ਨੂੰ ਕਿਹੜੀ ਸਜ਼ਾ ਦਿੱਤੀ ਜਾਵੇਗੀ ਤੇ ਇਹਨਾਂ ਲਈ ਕਿਹੜੀ ਸਜ਼ਾ ਬਣਦੀ ਹੈ, ਇਹ ਤੁਸੀਂ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਜੁੜੇ ਰਹੋ Nishu Reports ਦੇ ਨਾਲ। Thanks for watching.